ਕਿੰਨਾ ਬਲਵਿੰਦਰ ਪਿੱਛੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌਰੀ ਤੌਰ ਤੇ ਐਫ ਆਈ ਆਰ ਦਰਜ ਕੀਤੀ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਮ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਰਾਸ ਹਰਾਸ ਸੱਚ ਤੇ ਪਿੰਡ ਵਾਲਿਆਂ ਵੱਲੋਂ ਹੁਣ ਜਿਪ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਪਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਪਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਾਇ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋਂ ਤਾਂ ਤਿੰਨੋ ਰੈਸ਼ ਹੋ ਗਏ ਤਿੰਨੋ ਗ੍ਰਫਤਾਰ ਹੋ ਗਏ ਠੀਕ ਹੈ ਦੂਸਰਾ ਬਲਵਿੰਦਰ ਪਿੱਛੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰੱਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਮ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਰਾ ਹਰਾ ਸੱਚ ਤੇ ਪਿੰਡ ਵਾਲਿਆਂ ਵੱਲੋਂ ਹੁਣ ਜਿਪ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਪਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਪਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਾਇ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋਂ ਤੋਂ ਤਿੰਨ ਰੈਸ਼ ਹੋ ਗਏ ਤਿੰਨੋਂ ਗ੍ਰਫਤਾਰ ਹੋ ਗਏ ਠੀਕ ਹੈ ਦੂਸਰਾ ਬਲਵਿੰਦਰ ਪਿੱਛੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰੱਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਮ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਰਾ ਹਰਾ ਸੱਚ ਤੇ ਪਿੰਡ ਵਾਲਿਆਂ ਵੱਲੋਂ ਹੁਣ ਜਿਪ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਪਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਪਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਾਇ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋਂ ਰੈਸਟ ਤਿੰਨੋਂ ਗ੍ਰਫਤਾਰ ਹੋ ਗਏ ਠੀਕ ਹੈ ਦੋ ਦੂਤਨਾ ਬਲਵਿੰਦਰ ਪਿੱਛੇ ਜਦੋਂ ਮੈਂ ਜੁਆਇਨ ਕੀਤਾ ਸੀ ਉਸੇ ਦਿਨ ਦੀ ਗੱਲ ਹੈ ਬਲਵਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਸੀਗਾ ਉਹਦੀ ਡੈਥ ਹੋ ਗਈ ਸੀ ਤੇ ਉਹ ਕਿਤੇ ਨਾ ਕਿਤੇ ਡਰੱਗ ਵਗਰਾ ਲੈਂਦਾ ਹੋਣਾ ਪਿੱਛੇ ਜਦੋਂ ਉਸ ਤੋਂ ਕੋਈ ਬਿਮਾਰ ਹੋ ਗਿਆ ਸੀਗਾ ਜਿਸ ਕਰਕੇ ਉਹਦੀ ਡੈਥ ਹੋ ਗਈ ਤੇ ਉਹਦੀ ਮਾਤਾ ਦੇ ਬਿਆਨ ਤੇ ਅਸੀਂ ਫੌ ਤੇ ਟੋਟਲ ਤਿੰਨ ਬੰਦੇ ਸੀਗੇ ਜਨਾ ਦੇ ਨਾਂ ਸੀਗੇ ਇੱਕ ਬੂਟਾ ਸਿੰਘ ਸੀਗਾ ਤੇ ਹੋਰ ਬੰਦੇ ਦੋ ਹੋਰ ਸੀਗੇ ਤਿੰਨਾ ਤਿੰਨਾ ਦੇ ਤਿੰਨਾ ਵਿਅਕਤੀ ਹੁਣ ਗ੍ਰਿਫਤਾਰ ਹੋ ਚੁੱਕੇ ਨੇ ਤੇ ਸਾਡੀ ਹਿਰਾਸਾ ਹਿਰਾਸਾ ਚ ਤੇ ਪਿੰਡ ਵਾਲਿਆਂ ਵੱਲੋਂ ਹੁਣ ਜੀ ਪਿੰਡ ਵੱਲੋਂ ਬੜੀ ਇੱਕ ਪੋਜ਼ਿਟਿਵ ਪਿੰਡ ਦੇ ਵਿੱਚ ਇੱਕ ਮੈਸੇਜ ਹੈ ਤੇ ਪਿੰਡੇ ਦੇ ਜਿਹੜੇ ਸਰਪੰਚ ਸਾਹਿਬ ਹੈ ਉਹਨਾਂ ਦੇ ਨਾਲ ਵੀ ਸਾਡਾ ਰਾਬਤਾ ਹੈ ਤੇ ਜਿਹੜੇ ਮਾਤਾ ਜੀ ਹੈਗੀਆਂ ਉਹਨਾਂ ਨਾਲ ਵੀ ਤੇ ਪਰਿਵਾਰ ਨਾਲ ਵੀ ਤੇ ਹੋਰ ਵੀ ਪਿੰਡ ਵਾਲਿਆਂ ਨਾਲ ਬੜਾ ਇੱਕ ਚੰਗਾ ਰਾਬਤਾ ਹੈ ਤੇ ਇੱਕ ਬੜਾ ਪੋਜ਼ਿਟਿਵ ਮੈਸੇਜ ਪਿੰਡ ਦੇ ਵਿੱਚ ਗਿਆ ਹੈ ਕਿ ਬਿਲਕੁਲ ਜ਼ੀਰੋ ਟੋਲਰੈਂਸ ਹੈ ਜੀ ਐਂਡ ਜੰਗੀ ਪੱਦਰ ਤੇ ਇੱਕ ਵਾਰ ਲਾਈਕ ਸਿਚੁਏਸ਼ਨ ਨੂੰ ਲੈ ਕੇ ਆਪਾਂ ਡਰੱਗਸ ਦੇ ਖਿਲਾਫ ਵੀ ਆਰ ਆਲਰੇਡੀ ਵਰਕਿੰਗ ਔਨ ਇਟ ਤੇ ਬਿਲਕੁਲ ਵੀ ਅਸੀਂ ਇਹਨੂੰ ਸਫਾਇਆ ਕਰ ਦੇਣਾ ਜੀ ਤਿੰਨੋਂ ਤਿੰਨੋਂ ਤਾਂ ਤਿੰਨ ਰੈਡ ਹੋ ਗਏ ਤਿੰਨੋਂ ਗ੍ਰਫਤਾਰ ਹੋ ਗਏ ਠੀਕ ਹੈ ਦੋ ਆ